ਵਾਹਿਗੁਰੂ ਜੀ ਕੀ ਫਤਿਹ। ਭਾਈ ਪੰਥਪ੍ਰੀਤ ਸਿੰਘ ਜੀ ਪਿਛਲੇ ਦਿਨੀਂ ਇਟਲੀ ਦੇ ਵਿੱਚ ਗਏ ਸੀ। ਉੱਥੇ ਕੁਝ ਮਨਮੁਖ ਕਿਸਮ ਦੇ ਬੰਦੇ, ਜਿਹੜੇ ਕਿ ਆਪਣੇ ਆਪ ਨੂੰ ਟਕਸਾਲ ਨਾਲ ਸੰਬੰਧਿਤ ਦੱਸਦੇ ਨੇ, ਕਦੇ ਕਿਸੇ ਹੋਰ ਡੇਰੇ ਨਾਲ ਜੁੜੇ ਦੱਸਦੇ ਨੇ। ਅੱਜ ਤੱਕ ਪਹਿਲੀ ਗੱਲ ਤਾਂ ਇਹ ਗੁਰੂ ਨਾਲ ਕਦੇ ਨਹੀਂ ਜੁੜੇ ਹਨ, ਨਾ ਇਹਨਾਂ ਨੂੰ ਗੁਰੂ ਦੀ ਬਾਣੀ ਦੀ ਕੋਈ ਸਮਝ ਹੈ। ਉਹਨਾਂ ਬੁਰਛਾਗਰਦਾਂ ਨੇ ਭਾਈ ਪੰਥਪ੍ਰੀਤ ਸਿੰਘ ਨੂੰ ਨੁਕਸਾਨ ਪਹੁੰਚਾਉਣ ਦਾ ਬਹੁਤ ਕੋਝਾ ਯਤਨ ਕੀਤਾ, ਜਿਹੜਾ ਕਿ ਸਾਰੇ ਪੰਥ ਨੂੰ ਚਾਹੀਦਾ ਕਿ ਇਹਦੀ ਵੱਧ ਤੋਂ ਵੱਧ ਨਿੰਦਿਆ ਕੀਤੀ ਜਾਵੇ। ਜੇ ਕਿਸੇ ਦੇ ਵਿਚਾਰ ਕਿਸੇ ਨੂੰ ਪਸੰਦ ਨਹੀਂ ਆਉਂਦੇ ਤਾਂ ਉਹਨੂੰ ਨਾ ਸੁਣੋ, ਜਾਂ ਆਪਣੀ ਦਲੀਲ ਨਾਲ ਨੈੱਟ ਦੇ ਰਾਹੀਂ, ਅਖਬਾਰ ਦੇ ਰਾਹੀਂ ਉਹਦਾ ਜਵਾਬ ਦਿੱਤਾ ਜਾ ਸਕਦਾ ਹੈ। ਪਿਆਰ ਦੇ ਨਾਲ ਸਾਹਮਣੇ ਬੈਠ ਕੇ ਗੱਲਬਾਤ ਕੀਤੀ ਜਾ ਸਕਦੀ ਹੈ, ਪਰ ਕਿਸੇ ਨੂੰ ਮਾਰਨਾ ਕੁੱਟਣਾ ਆਦਿਕ ਇਹ ਤਾਂ ਬੇਅੰਤ ਮੂਰਖਤਾ ਭਰਿਆ ਕੰਮ ਹੈ। ਗੁਰੂ ਸਾਹਿਬ ਤੇ ਗੁਰਬਾਣੀ 'ਚ ਬਾਰ-ਬਾਰ ਕਹਿੰਦੇ ਨੇ, ਰੋਸ ਨਾ ਕੀਜੈ ਉੱਤਰ ਦੀਜੈ, ਮੇਰੀ ਗੱਲ ਦਾ ਗੁੱਸਾ ਨਾ ਮਨਾਓ, ਉੱਤਰ ਦਿਓ। ਤੇ ਇਹਨਾਂ ਬੁਰਛਾਗਰਦਾਂ ਨੂੰ ਨਾ ਤਾਂ ਪੰਜਾਬ ਦੇ ਵਿੱਚ ਮਨਮਤਾਂ ਹੁੰਦੀਆਂ ਨਜ਼ਰ ਆਉਂਦੀਆਂ ਨੇ, ਇੱਥੇ ਥਾਂ ਥਾਂ ਤੇ ਸਾਧ ਲੋਕ ਆਪਣੀ ਪੂਜਾ ਕਰਵਾ ਰਹੇ ਨੇ, ਇੱਥੇ ਥਾਂ ਥਾਂ ਤੇ ਪਖੰਡ ਮਨਮਤ, ਕਿਤੇ ਕਬਰਾਂ, ਕਿਤੇ ਮੜ੍ਹੀਆਂ, ਕਿਤੇ ਜੰਡ, ਕਿਤੇ ਕਿੱਕਰਾਂ, ਇੱਥੋਂ ਤੱਕ ਕਈ ਸਾਰੇ ਅਸਥਾਨਾਂ ਦੇ ਉੱਤੇ ਸ਼ਰਾਬਾਂ ਦੀਆਂ ਪੇਟੀਆਂ ਦੀਆਂ ਪੇਟੀਆਂ ਚੜ੍ਹਦੀਆਂ ਨੇ ਤੇ ਇਹਨਾਂ ਨੂੰ ਉਹ ਨਜ਼ਰ ਨਹੀਂ ਆਉਂਦੀਆਂ ਕਿ ਇਹਨਾਂ ਥਾਵਾਂ ਤੇ ਇਹ ਮਨਮਤ ਹੁੰਦੀ ਰੋਕੀ ਜਾਵੇ। ਤੇ ਇਹਨਾਂ ਜਿਹੜਾ ਕੋਈ ਗੁਰਮਤਿ ਦੀ ਗੱਲ ਕਰਦਾ ਉਹ ਇਹਨਾਂ ਨੂੰ ਭੈੜਾ ਲੱਗਦਾ। ਤੇ ਖੁਦ ਜਿਹੜੀ ਇਹ ਦਮਦਮੀ ਟਕਸਾਲ ਆਪਣੇ ਆਪ ਨੂੰ ਅਖਵਾਉਂਦੀ ਹੈ, ਧੁੰਮਾ ਹਰਨਾਮ ਸਿੰਘ ਨੇ ਇੱਥੇ ਚਾਲੀ ਦਿਨ ਲਗਾਤਾਰ ਹਵਨ ਕੀਤਾ ਡੇਰੇ ਟਕਸਾਲ ਮਹਿਤੇ ਚੌਂਕ ਦੇ ਅੰਦਰ। ਭਾਈ ਰਾਮ ਸਿੰਘ ਨੇ ਬਕਾਇਦਾ ਇਹਦੇ ਵਿੱਚ ਜਵਾਬ ਦਿੱਤਾ, ਜਿਹੜਾ ਕਿ ਅਜੀਤ ਅਖਬਾਰ ਦੇ ਵਿੱਚੋਂ ਨੋਟ ਕਰਕੇ ਮੈਂ ਆਪਣੀ ਕਿਤਾਬ ਦੇ ਵਿੱਚ ਪਾਇਆ ਹੋਇਆ। ਉਹਨੇ ਦੱਸਿਆ ਕਿ ਚਾਲੀ ਦਿਨ ਇਹਨੇ ਹਵਨ ਕਰਵਾਇਆ ਹਰਨਾਮ ਸਿੰਘ ਧੁੰਮੇ ਨੇ। ਫਿਰ ਜਦੋਂ ਇਹ ਮੁਖੀ ਬਣਿਆ ਹਰਨਾਮ ਸਿੰਘ ਧੁੰਮਾ, ਉਦੋਂ ਇਹਨੇ ਇਹ ਹਰਿਦੁਆਰ ਗਿਆ ਤੇ ਹਰਿਦੁਆਰ ਜਾ ਕੇ ਭਗਵੇਂ ਕੱਪੜੇ ਪਾ ਕੇ ਉੱਥੋਂ ਦੇ ਹਿੰਦੂ ਸਾਧਾਂ ਤੋਂ ਇਹਨੇ ਆਸ਼ੀਰਵਾਦ ਲਏ ਤੇ ਗੰਗਾ ਦੇ ਵਿੱਚ ਡੁਬਕੀਆਂ ਲਾਈਆਂ। ਇਹਨਾਂ ਕਿਸੇ ਡੇਰੇਦਾਰ ਨੂੰ, ਟਕਸਾਲ ਵਾਲਿਆਂ ਨੂੰ, ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਕਿਉਂਕਿ ਜਦੋਂ ਇਹਨਾਂ ਦਾ ਮੁਖੀ ਹੀ ਬ੍ਰਾਹਮਣਾਂ ਦੇ ਅਤੇ ਭੇ ਭੇਖਧਾਰੀ ਸਾਧਾਂ ਦੇ ਪੈਰਾਂ 'ਚ ਲੰਮਾ ਪਿਆ ਤੇ ਉਹਨਾਂ ਦੇ ਪਖੰਡ ਕਰ ਰਿਹਾ ਇਹ ਆਪਣੇ ਡੇਰੇ ਦੇ ਵਿੱਚ, ਤੇ ਇਹਨਾਂ ਨੂੰ ਫਿਰ ਚੰਗੀ ਗੱਲ, ਗੁਰਬਾਣੀ ਤੇ ਆਧਾਰਿਤ ਗੱਲ ਚੰਗੀ ਕਿੱਥੋਂ ਲੱਗਣੀ ਹੈ? ਤਾਂ ਇੱਥੋਂ ਤੱਕ ਇਹਨਾਂ ਨੇ ਇੱਕੀ ਸਾਲ ਭਾਈ ਜਰਨੈਲ ਸਿੰਘ ਜਿਉਂਦਾ ਦਾ ਕੁਫਰ ਤੋਲਿਆ, ਸਾਰੇ ਪੰਥ ਨੂੰ ਗੁੰਮਰਾਹ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖਲੋ ਕੇ ਰੋਜ਼ਾਨਾ ਝੂਠ ਬੋਲਦੇ ਰਹੇ, ਉਹ ਇਹਨਾਂ ਨੂੰ ਨਜ਼ਰ ਨਹੀਂ ਆਇਆ, ਨਾ ਇਹਨਾਂ ਨੇ ਅੱਜ ਤੱਕ ਮਾਫੀ ਮੰਗੀ। ਜਿਹੜੇ ਕਿ ਕੁਝ ਰਾਜਨੀਤਿਕ ਲੋਕ, ਮੈਂ ਮੰਨਦਾ ਕਿ ਉਹਨਾਂ ਨੇ ਗਲਤੀ ਕੀਤੀ ਹੈ, ਕੁਝ ਰਾਜਨੀਤਿਕ ਲੋਕ ਸੌਦਾ।